ਗੱਲਾਂ ਬਾਤਾਂ ਆਪਾਂ ਕਾਫੀ ਕਰਨੀਆਂ ਨੇ, ਪਰ ਹੁਣੇ-ਹੁਣੇ ਇੱਕ ਖਬਰ ਫਲੈਸ਼ ਹੋਈ ਆ ਤੇ ਇੱਥੇ ਇੱਕ ਮਿੱਤਰ ਕਮੈਂਟ ਵੀ ਕਰ ਰਹੇ ਨੇ, ਸੁਖਵੀਰ ਸੰਧੂ ਜੀ, ਕਹਿੰਦੇ ਕਿ ਅਹਿਮਦਾਬਾਦ ਦੇ ਵਿੱਚ ਏਅਰ ਇੰਡੀਆ ਦਾ ਪਲੇਨ ਕ੍ਰੈਸ਼ ਹੋ ਗਿਆ ਤੇ ਉਹਦੇ 'ਚ ਯਾਤਰੀ ਵੀ ਕਾਫੀ ਸੀ, ਦੋ ਸੌ ਚਾਲੀ ਬਿਆਲੀ ਦੇ ਕਰੀਬ ਯਾਤਰੀ ਸੀਗੇ। ਇਹ ਤੇ ਬੜੀ ਮੰਦਭਾਗੀ ਤੇ ਘਟਨਾ ਵਾਪਰੀ ਹੈ ਤੇ ਇਹ 'ਚ ਸ਼ਾਇਦ ਦੱਸ ਰਹੇ ਨੇ ਕਿ ਕੋਈ ਮੰਤਰੀ ਸਾਹਿਬ ਵੀ ਸ਼ਾਇਦ ਸੀ ਨਾਲ।
ਦੇਖੋ, ਨਹੀਂ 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 ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਗੁਜਰਾਤ ਦੇ ਵਿਜੇ ਰੂਪਾਨੀ, ਜਿਹੜੇ ਕਿ ਪੰਜਾਬ ਮਾਮਲਿਆਂ ਦੇ ਵੀ ਇਹਨਾਂ ਦੇ ਭਾਜਪਾ ਦੇ ਇੰਚਾਰਜ ਨੇ।
ਜੀ।
ਤਾਂ ਖੈਰ, ਇਸ ਵੇਲੇ ਦੀ ਵੱਡੀ ਖਬਰ ਇਹ ਆ ਤੇ ਜਿਹਦੇ ਵਿੱਚ ਸੌ ਡੈੱਡ ਬਾਡੀਜ਼ ਮਿਲਣ ਦੀ ਵੀ ਖਬਰ ਹੈ ਇਸ ਵੇਲੇ।
ਓਹੋ।
ਤਾਂ ਏਅਰ ਇੰਡੀਆ ਦਾ ਇਹ ਜਹਾਜ਼ ਸੀਗਾ ਜਿਹੜਾ ਲੰਡਨ ਜਾ ਰਿਹਾ ਸੀਗਾ ਤੇ ਅਹਿਮਦਾਬਾਦ ਦੇ ਵਿੱਚ ਇਹ ਕ੍ਰੈਸ਼ ਹੋਇਆ।
ਓ
ਤੇ ਬਹਰਹਾਲ ਜਿਹੜੀ ਅਪਡੇਸ਼ਨ ਹੈ ਉਹਦੇ ਵਿੱਚ ਹੈ ਕਿ ਦੋ ਸੌ ਬਤਾਲੀ ਲੋਕ ਯਾਨੀ ਯਾਤਰੂ ਇਹਦੇ 'ਚ ਸਵਾਰ ਸੀਗੇ, ਜਿਹਦੇ 'ਚ ਤਰਵੰਜਾ ਬ੍ਰਿਟਿਸ਼ਰ ਵੀ ਹੈ, ਬਰਤਾਨਵੀ ਵੀ ਹੈ।
ਜੀ।
ਸੋ ਇਹ ਬਹੁਤ ਵੱਡੀ ਖਬਰ ਹੈ। ਸੱਤ ਪੁਰਤਗਾਲੀ ਸੀ ਤੇ ਇੱਕ ਕੈਨੇਡੀਅਨ ਵੀ ਸੀਗਾ।
ਓਹੋ, ਬਹੁਤ ਮੰਦਭਾਗੀ ਹੈ ਤੇ ਬਹੁਤ ਵੱਡੀ ਗੱਲ ਹੈ ਬਿਲਕੁਲ।
ਤਾਂ ਫਿਲਹਾਲ ਬਹੁਤ ਵੱਡੀ ਕਹਿ ਲਓ ਕਿ ਇਸ ਵੇਲੇ ਦੀ ਇਹ ਖਬਰ ਆ, ਕਿਉਂਕਿ ਮੇਰੇ ਖਿਆਲ ਦੇ ਨਾਲ ਜੇ ਆਪਾਂ ਦੇਖੀਏ ਤਾਂ ਰਨਵੇ ਦੀ ਜਿਹੜੀ ਇਹ ਮੇਰੇ ਖਿਆਲ ਦੇ ਨਾਲ ਹੁੰਦੀ ਹੈ ਨਾ ਉਹ ਉਹ ਦੌੜ, ਰਨਵੇ ਹੁੰਦਾ ਨਾ ਜਹਾਜ਼ ਫਿਰ ਇਦਾਂ ਹੀ ਚੜ੍ਹਦਾ ਹੈ ਨਾ।
ਹੂੰ। ਜੀ। ਹਾਂਜੀ ਹਾਂਜੀ, ਜਿੱਥੇ ਚੜ੍ਹਦਾ।
ਮੈਂ ਤੇ ਵੈਸੇ ਏਅਰਪੋਰਟ ਵੀ ਨਹੀਂ ਵੇਖਿਆ, ਤਾਂ ਉਹ ਮੈਂ ਦੇਖ ਰਿਹਾ ਸੀਗਾ ਇੱਕ ਗ੍ਰਾਫਿਕ ਕਿ ਇਹਨੇ ਜਿਹੜੀ ਉਡਾਨ ਭਰਨੀ ਸੀਗੀ ਉਹ ਇੱਕ ਵੱਜ ਕੇ ਅਠੱਤੀ ਮਿੰਟ ਤੇ, ਤਾਂ ਰਨਵੇ ਦੀ ਜਿਹੜੀ ਲੰਬਾਈ ਉਹ ਪੈਂਤੀ ਸੌ ਪੰਜ ਮੀਟਰ, ਤਾਂ ਯਾਨੀ ਕ੍ਰੈਸ਼ ਜਿਹੜਾ ਹੋਇਆ ਇੱਕ ਵੱਜ ਕੇ ਚਾਲੀ ਮਿੰਟ ਤੇ, ਮਤਲਬ ਕਿ ਉੱਡਣ ਵੇਲੇ ਹੀ ਲਗਭਗ ਲਗਭਗ ਇਹ ਹਾਦਸਾ ਜਿਹੜਾ ਦਰਪੇਸ਼ ਆਇਆ, ਕਿਉਂਕਿ ਅੱਗੇ ਤੁਹਾਨੂੰ ਪਤਾ ਹੀ ਆ ਏਅਰਪੋਰਟ ਤੇ ਫਿਰ ਬਾਉਂਡਰੀ ਵਾਲ ਆ ਜਾਂਦੀ ਹੈ।
ਹੂੰ।
ਸੋ ਹਾਲੇ ਕਾਰਨ ਕੀ ਰਹੇ ਆ ਇਹਦੀ ਪੁਸ਼ਟੀ ਨਹੀਂ ਕਰ ਸਕਦੇ, ਪਰ ਅੱਜ ਦੀ ਸਭ ਤੋਂ ਵੱਡੀ ਖਬਰ ਇਹ ਆ ਜਿਹੜੀ ਬ੍ਰੇਕਿੰਗ ਨਿਊਜ਼ ਹੈ ਇਸ ਵੇਲੇ ਦੀ ਕਿ ਸੌ ਡੈੱਡ ਬਾਡੀਜ਼ ਮਿਲਣ ਦੀ ਖਬਰ ਹੈ।
ਜੀ। ਹੂੰ। ਜੀ ਜੀ, ਬਿਲਕੁਲ ਬਿਲਕੁਲ।
ਤਾਂ ਪਤਾ ਨਹੀਂ ਹੁਣ ਕਿੰਨਾ ਜਾਨੀ ਨੁਕਸਾਨ ਹੋਏਗਾ।
ਹੂੰ।
ਬਹੁਤ ਵੱਡੀ ਖਬਰ ਆ, ਬਹੁਤ ਮੰਦਭਾਗੀ ਖਬਰ ਆ, ਕਿਉਂਕਿ ਜਿਵੇਂ ਹੀ ਜਹਾਜ਼ ਡਿੱਗਦਾ ਹੈ, ਜਿਵੇਂ ਹਾਦਸਾਗ੍ਰਸਤ ਹੋ ਕੇ ਜਹਾਜ਼ ਡਿੱਗਦਾ ਤਾਂ ਇਹ ਫਿਰ ਅੱਗ ਦੇ ਗੋਲੇ 'ਚ ਤਬਦੀਲ ਹੋ ਜਾਂਦਾ ਹੈ।
ਜੀ ਜੀ।
ਮੈਂ ਵੀਡੀਓਜ਼ ਕੁਝ ਦੇਖ ਰਿਹਾ ਸੀਗਾ ਕਿ ਉਹ ਧੂਏ ਦਾ ਗੁਬਾਰ ਹੀ ਫਿਰ ਨਜ਼ਰ ਆਉਂਦਾ, ਹੋਰ ਉਸ ਥਾਂ ਤੇ ਕੁਝ ਵੀ ਨਜ਼ਰ ਨਹੀਂ ਆਉਂਦਾ।
ਹੂੰ। ਜੀ। ਕੁਛ ਬਿਲਕੁਲ ਨਜ਼ਰ ਨਹੀਂ ਆਉਂਦਾ।
ਤਾਂ ਹਾਦਸੇ ਤੋਂ ਬਾਅਦ ਮਲਬੇ ਦੇ ਵਿੱਚ ਅੱਗ ਲੱਗ ਗਈ ਆ।
ਜੀ ਜੀ।
ਸੋ ਪਤਾ ਨਹੀਂ ਹੁਣ ਕੋਈ ਬਚੇਗਾ ਕਿ ਨਹੀਂ ਬਚੇਗਾ, ਕਿੰਨੇ ਬਚਦੇ ਆ, ਪਰ ਇਸ ਵੇਲੇ ਕੁਝ ਅਖਬਾਰ ਇਹ ਦਾਅਵਾ ਕਰ ਰਹੇ ਨੇ ਕਿ ਸੌ ਦੇ ਕਰੀਬ ਡੈੱਡ ਬੋਡੀਜ਼।
ਜੀ।
ਬਾਕੀ ਇਹ ਅੰਕੜਾ ਕਿਉਂਕਿ ਅੱਗੇ ਜਾ ਕੇ ਪ੍ਰੋਗਰਾਮ ਰਿਕਾਰਡਡ ਬਣ ਜਾਏਗਾ, ਇਸ ਵੇਲੇ ਅਸੀਂ ਲਾਈਵ ਕਰ ਰਹੇ ਹਾਂ ਦੁਪਹਿਰ ਦੇ ਸਾਢੇ ਤਿੰਨ।
ਜੀ ਜੀ, ਇਹ ਹੁਣ ਮੌਕੇ ਦੀ ਕਹਿ ਲਓ ਖਬਰ ਹੈ ਤੇ ਹੁਣ।
ਸੋ ਹਾਂਜੀ, ਸਾਢੇ ਤਿੰਨ ਵਜੇ ਦੀ ਇਹ ਗੱਲ ਆ। ਗਾਂਹ ਜਾ ਕੇ ਜਦੋਂ ਇਹ ਰਿਕਾਰਡਡ ਪ੍ਰੋਗਰਾਮ ਤੁਸੀਂ ਦੇਖੋਗੇ ਜਾਂ ਕਲਿੱਪ ਦੇ ਰੂਪ 'ਚ ਦੇਖੋਗੇ ਤਾਂ ਉਦੋਂ ਇਸ ਅੰਕੜੇ 'ਚ ਹੋ ਸਕਦਾ ਅਪਡੇਸ਼ਨ ਹੋਵੇ ਜਾਂ ਇਸ ਖਬਰ ਦੇ ਵਿੱਚ ਵੀ ਕੋਈ ਅਪਡੇਸ਼ਨ ਹੋਵੇ।
ਜੀ। ਆਪਰੇਸ਼ਨ ਹੋਵੇ।
ਇਹ ਫਿਲਹਾਲ ਇਸ ਵੇਲੇ ਦੀ ਬ੍ਰੇਕਿੰਗ ਖਬਰ ਹੈ ਜੀ।
ਜੀ ਬਿਲਕੁਲ ਮਿੰਟੂ ਜੀ। ਔਰ ਮਿੱਤਰ ਬੱਲੀ ਸਾਹਿਬ ਦੱਸ ਰਹੇ ਨੇ ਕਿ ਕਹਿੰਦੇ ਕਿ ਜਹਾਜ਼ ਜਿਹੜਾ ਡਿੱਗਿਆ ਵੀ ਕੁੜੀਆਂ ਦੇ ਹੋਸਟਲ ਦੇ ਉੱਪਰ ਹੈ ਕਹਿੰਦੇ, ਤੇ ਉੱਥੇ ਵੀ ਨੁਕਸਾਨ ਬਹੁਤ ਹੋਇਆ।
ਓ ਹੋ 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 ਜੀ ਜੀ, ਇਹੀ ਤਾਂ ਹੁਣ ਕਹਿ ਲਓ ਕਿ ਚਿੰਤਾ ਦਾ ਵਿਸ਼ਾ ਹੈ ਕਿ ਕੁੱਲ ਮਿਲਾ ਕੇ ਕਿੰਨਾ ਜਾਨੀ ਮਾਲੀ ਨੁਕਸਾਨ ਹੋਇਆ ਤੇ ਇਹਦੇ ਵਿੱਚ ਕਾਰਨ ਕੀ ਰਹੇ ਆ, ਇਹ ਮੇਰੇ ਖਿਆਲ ਦੇ ਨਾਲ ਇੱਕ ਬਹੁਤ ਵੱਡਾ ਹੁਣ ਸੋਚਣ ਵਿਚਾਰਨ ਦਾ ਵਿਸ਼ਾ ਹੈ ਜੀ।
ਸੱਚੀ। ਜੀ। ਹੂੰ ਜੀ, ਸੱਚਮੁੱਚ ਸੱਚਮੁੱਚ।
ਚਲੋ ਬਈ, ਇੱਕ ਅਫਸੋਸਨਾਕ ਖਬਰ ਦੇ ਨਾਲ, ਇੱਕ ਮੰਦਭਾਗੀ ਖਬਰ ਦੇ ਨਾਲ ਇਹ ਸ਼ੁਰੂਆਤ ਕਰਨੀ ਪੈ ਰਹੀ ਹੈ।
ਹੂੰ
ਬਹੁਤ ਦੁਖਦ ਹੈ ਜੀ, ਬਹੁਤ ਦੁਖਦ ਆ।
ਜੀ,
ਜਿਹੜੇ ਲੋਕ ਆਪਣਿਆਂ ਨੂੰ ਗਵਾ ਚੁੱਕੇ ਆ, ਉਹਨਾਂ ਦੇ ਨਾਲ ਸਾਡੀ ਸੰਵੇਦਨਾ ਹੈ। ਜਿਹੜੇ ਲੋਕ ਪੀੜਤ ਨੇ, ਜ਼ਖਮੀ ਨੇ, ਬਚ ਗਏ ਨੇ, ਉਹਨਾਂ ਦੀ ਸਲਾਮਤੀ ਵਾਸਤੇ ਦੁਆ ਹੈ।
ਦੁਆ ਹੈ, ਬਿਲਕੁਲ ਜੀ।
ਤੇ ਬਾਈ ਬਹੁਤ ਹੀ ਅਤੀ ਦੁਖਦ ਹੈ, ਅਤੀ ਮੰਦਭਾਗੀ ਘਟਨਾ ਜੀ।
ਜੀ ਜੀ ਆ ਮਿੰਟੂ ਜੀ, ਸ਼ਾਇ ਖੈਰ ਮਿੱਤਰ ਵੀ ਕਹਿ ਰਹੇ ਨੇ ਕਿ ਵਾਹਿਗੁਰੂ ਜੀ ਕਿਰਪਾ ਕਰਨ, ਹੋਰ ਕੋਈ ਨੁਕਸਾਨ ਨਾ ਹੋਵੇ, ਹੋਰ ਨੁਕਸਾਨ ਦੀ ਖਬਰ ਨਾ ਆਵੇ। ਆ ਸ਼ੁਕਰੀਆ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ। ਮੰਨੂ ਜੀ, ਜਿਹੜਾ ਕ੍ਰੈਸ਼ ਹੋਇਆ ਜਹਾਜ਼, ਉਹਦੇ ਬਾਰੇ ਗੱਲ ਆਪਾਂ ਕਰ ਚੁੱਕੇ ਹਾਂ ਵੈਸੇ ਤੇ।
ਹਾਂਜੀ, ਮੈਂ ਫੇਰ ਦੇਖ ਲੈਂਦਾ ਉਹਦੇ ਚ ਕੀ ਲਾਸਟ ਹੈਗੀ ਹੈ ਜੀ।
ਹਾਂਜੀ ਹਾਂਜੀ, ਕੋਈ ਅਪਡੇਟ ਹੈ ਹੁਣ ਤਾਜ਼ੀ ਤੇ ਆਪਾਂ ਸਾਂਝੀ ਕਰ ਦਿੰਦੇ ਹਾਂ ਤੁਹਾਡੇ ਨਾਲ। ਖੈਰ ਸ਼ੁਕਰੀਆ, ਮਿੱਤਰ ਦੱਸ ਰਹੇ ਨੇ ਕਿ ਲੱਖਾ ਸਿਧਾਣਾ ਵੀ ਉੱਥੇ ਪਹੁੰਚਿਆ ਤੇ ਮਨਜੀਤ ਸਿੰਘ ਜੀ ਕਹਿ ਰਹੇ ਨੇ ਕਿ ਲੋਕ ਧਰਨਿਆਂ ਪ੍ਰਤੀ ਨਫ਼ਰਤ ਕਰ ਰਹੇ ਨੇ ਹੁਣ। ਬਿਲਕੁਲ, ਇਹ ਕਾਫੀ ਟਾਈਮ ਤੋਂ ਅਸੀਂ ਵੀ ਚਰਚਾ ਕਰ ਰਹੇ ਹਾਂ, ਕਿਸਾਨਾਂ ਦੇ ਨਾਲ ਲੋਕਾਂ ਦੇ ਟੁੱਟਣ ਦਾ ਕਾਰਨ ਵੀ ਸ਼ਾਇਦ ਕਿਤੇ ਨਾ ਕਿਤੇ ਇਹ ਰਿਹਾ ਹੈ। ਚਲੋ ਕੋਈ ਅਪਡੇਟ ਹੈ ਤੇ ਮਿੰਟੂ ਜੀ ਦੇ ਦਿਓ, ਫਿਰ ਆਪਾਂ ਅਗਲੀ ਖਬਰ ਤੇ ਗੱਲਬਾਤ ਕਰਦੇ ਹਾਂ।
ਹਾਂ, ਦੇਖੋ, ਇਸ ਵੇਲੇ ਅਹਿਮਦਾਬਾਦ ਸਿਵਲ ਹਸਪਤਾਲ 'ਚ ਲਗਾਤਾਰ ਐਂਬੂਲੈਂਸਾਂ ਪਹੁੰਚ ਰਹੀਆਂ, ਠੀਕ ਹੈ ਜੀ। ਸਟ੍ਰੈਚਰ ਘੱਟ ਪੈ ਗਏ ਆ, ਠੇਲਿਆਂ ਤੇ ਜਿਹੜੀਆਂ ਲਾਸ਼ਾਂ ਜਿਹੜੀਆਂ ਉਹ ਖੜੀਆਂ ਗਈਆਂ।
ਹੂੰ
ਹਸਪਤਾਲ ਦੇ ਵਿੱਚ ਖੂਨ ਦੀ ਕਮੀ ਹੈ। ਗੁਜਰਾਤ ਦੀ ਹਾਲਤ ਦੇਖ ਲਓ, ਅਹਿਮਦਾਬਾਦ ਅਹਿਮਦਾਬਾਦ ਵਰਗੇ ਸ਼ਹਿਰ 'ਚ ਇੱਕ ਐਮਰਜੈਂਸੀ ਹਾਲਤ ਦੇ ਵਿੱਚ ਐਸੀ ਸੂਰਤ ਹਾਲ ਆ, ਠੀਕ ਹੈ ਜੀ।
ਹੂੰ ਫਿਰ ਹੂੰ
ਸੜਕਾਂ ਤੇ ਕਹਿੰਦੇ ਕਿ ਲਾਸ਼ਾਂ ਜਿਹੜੀਆਂ ਬਿਖਰ ਗਈਆਂ, ਪਛਾਣਨਾ ਮੁਸ਼ਕਲ ਹੋ ਗਿਆ। ਲੋਕ ਆਪੋ ਆਪਣਿਆਂ ਦੀ ਸਲਾਮਤੀ ਵਾਸਤੇ ਦੁਆ ਕਰ ਰਹੇ ਆ। ਇਹ ਜਿਹੜਾ ਜਹਾਜ਼ ਆ, ਅਤੁਲ ਹੋਸਟਲ ਹੈ ਕੋਈ, ਉਹਦੀਆਂ ਮਤਲਬ ਕਿ ਚਾਰ ਇਮਾਰਤਾਂ ਦੇ ਨਾਲ ਟਕਰਾਇਆ, ਜਿੱਥੇ ਪੰਜਾਹ ਤੋਂ ਸੱਠ ਇੰਟਰਨ ਡਾਕਟਰ ਸੀਗੇ ਤੇ ਛੇ ਡੈੱਡ ਬੋਡੀਜ਼ ਇੱਥੋਂ ਵੀ ਮਿਲੀਆਂ ਨੇ ਜੀ।
ਓਹੋ,
ਹੁਣ ਤੱਕ ਦੀ ਬਹੁਤ ਦੁਖਦ ਹੈ, ਮੇਰੇ ਖਿਆਲ ਦੇ ਨਾਲ ਅਤੀ ਦੁਖਦ ਹੈ ਜੀ।
ਬਹੁਤ ਦੁੱਖ, ਬਹੁਤ।
ਬਹੁਤ ਬਹੁਤ ਹੀ ਵੱਡਾ ਹਾਦਸਾ ਵਾਪਰ ਚੁੱਕਾ ਹੈ ਜੀ।
ਜੀ ਜੀ ਜੀ, ਬਿਲਕੁਲ ਬਿਲਕੁਲ।